ਕਹਿੰਦੇ ਗੁਰਮੁਖੋ, ਗੁਰਬਾਣੀ ਦਾ ਬਹੁਤ ਵੱਡਾ ਮਹਾਤਮ ਹੈ। ਇੰਨਾ ਵੱਡਾ ਮਹਾਤਮ ਹੈ ਗੁਰਬਾਣੀ ਦਾ ਜੋ ਦੱਸਿਆ ਨਹੀਂ ਜਾ ਸਕਦਾ। ਭਾਈ ਗੁਰਦਾਸ ਜੀ ਨੇ ਤਿੰਨ ਪ੍ਰਮਾਣ ਦੇ ਕੇ ਸਮਝਾਣਾ ਕੀਤਾ ਹੈ। ਪਰ ਕਹਿੰਦੇ ਮਹਾਤਮ ਪ੍ਰਾਪਤ ਕਿਹਨੂੰ ਹੁੰਦਾ ਹੈ? ਜਿਹੜਾ ਗੁਰਬਾਣੀ ਦਾ ਖੋਜੀ ਬਣ ਜਾਂਦਾ ਹੈ। ਭਾਈ ਗੁਰਦਾਸ ਜੀ ਨੇ ਤਿੰਨ ਪ੍ਰਮਾਣ ਦਿੱਤੇ ਨੇ। ਜੈਸੇ ਹੀਰਾ ਹਾਥ ਮੇ ਤਨਕ ਸੋ ਦਿਖਾਈ ਦੇਤ, ਮੋਲ ਕੀਏ ਦਮਕਨ ਭਰਤ ਭੰਡਾਰ ਜੀ। ਜੈਸੇ ਬਰ ਬਾਂਧੇ ਹੁੰਡੀ ਲਾਗੈ ਨਾ ਭਾਰ ਕਛੂ, ਆਗੇ ਜਾ ਕੇ ਪਾਈਅਤ ਲక్ష్ਮੀ ਅਪਾਰ ਜੀ। ਜੈਸੇ ਬਟ ਬੀਜ ਅਤ ਸੁਖਮ ਸਰੂਪ ਹੋਤ, ਬੋਏ ਸੇ ਬਿਬਦ ਕਰੈ ਬਿਰਖਾ ਵਿਸਤਾਰ ਜੀ। ਤੈਸੇ ਗੁਰਬਾਣੀ ਵਿਖੈ, ਕਹਿੰਦੇ ਤੈਸੇ ਗੁਰ ਬਚਨ ਸਚਨ ਗੁਰ ਸਿੱਖਨ, ਮੈਂ ਜਾਨੀਅਤ ਮਹਾਤਮ ਗਏ ਹਰ ਦੁਆਰ ਜੀ। ਭਾਈ ਗੁਰਦਾਸ ਜੀ ਨੇ ਤਿੰਨ ਪ੍ਰਮਾਣ ਦਿੱਤੇ ਨੇ ਇੱਥੇ। ਪਹਿਲਾ ਪ੍ਰਮਾਣ ਹੈ ਹੀਰੇ ਦਾ। ਹੀਰਾ ਬਿਲਕੁਲ ਛੋਟਾ ਜਿਹਾ, ਦੇਖਣ ਨੂੰ ਉਹ ਛੋਟਾ ਜਿਹਾ ਲੱਗ ਰਿਹਾ ਹੈ, ਪਰ ਜਦੋਂ ਕਿਤੇ ਜੌਹਰੀਆਂ ਦੇ ਕੋਲ ਜਾ ਕੇ ਉਹਨੂੰ ਦਿਖਾਵੇਂਗਾ, ਉਹਨੂੰ ਵੇਚੇਗਾ, ਤੇ ਜੇਕਰ ਉਹ ਜੌਹਰੀ ਨਸਲੀ ਹੋਏ, ਕਦਰਦਾਨ ਹੋਏ, ਉਹ ਬਹੁਤ ਧਨ ਦੇਣਗੇ, ਕਹਿਣਗੇ ਇਹ ਹੀਰਾ ਤੇ ਬੜਾ ਕੀਮਤੀ ਹੈ। ਜੈਸੇ ਹੀਰਾ ਹਾਥ ਮੈਂ ਤਨਕ ਸੋ ਦਿਖਾਈ ਦੇਤ, ਮੋਲ ਕੀਏ ਦਮਕਨ ਭਰਤ ਭੰਡਾਰ ਜੀ। ਭੰਡਾਰੇ ਭਰ ਜਾਂਦੇ ਨੇ, ਬੜਾ ਪੈਸਾ ਧਨ ਮਿਲ ਜਾਂਦਾ ਹੈ। ਦੂਸਰਾ ਪ੍ਰਮਾਣ, ਜਿਵੇਂ ਅੱਜ ਕੱਲ੍ਹ ਚੈੱਕ ਚੱਲਦੇ ਨੇ, ਪਹਿਲਾਂ ਹੁੰਡੀ ਲਿਖੀ ਜਾਂਦੀ ਸੀ। ਇੱਕ ਦੂਜੇ ਸ਼ਹਿਰਾਂ ਵਿੱਚ ਸ਼ਾਹੂਕਾਰਾਂ ਦਾ ਇੱਕ ਦੂਜੇ ਨਾਲ ਰਾਬਤਾ ਹੁੰਦਾ ਸੀ ਤੇ ਰਸਤੇ ਵਿੱਚ ਕਿਤੇ ਲੁੱਟੇ ਨਾ ਜਾਈਏ ਤਾਂ ਹੁੰਡੀ ਲਿਖ ਦਿੱਤੀ ਜਾਂਦੀ ਸੀ। ਉਸ ਹੁੰਡੀ ਤੇ ਲਿਖਿਆ ਹੁੰਦਾ ਸੀ, ਇਸ ਬੰਦੇ ਨੂੰ ਇੰਨਾ ਪੈਸਾ ਦੇ ਦੇਣਾ, ਇਹਦੀ ਇਹ ਨਿਸ਼ਾਨੀ ਹੈ, ਇਸ ਨਿਸ਼ਾਨੀ ਵਾਲੇ ਬੰਦੇ ਨੂੰ ਇਹ ਪੈਸਾ ਦੇ ਦੇਣਾ। ਤੇ ਭਾਈ ਗੁਰਦਾਸ ਜੀ ਕਹਿੰਦੇ ਜਦੋਂ ਉਹ ਹੁੰਡੀ ਜਿਹੜੀ ਕਾਗਜ਼ ਕੀਤਾ ਹੁੰਦਾ ਸੀ ਜਾਂ ਕੱਪੜੇ ਤੇ ਲਿਖਿਆ ਹੁੰਦਾ ਸੀ, ਜੇਬ 'ਚ ਪਾ ਲੈਂਦੇ ਸੀ, ਕੋਈ ਭਾਰ ਨਹੀਂ।
ਪਰ ਜਦੋਂ ਜਾ ਕੇ ਉਹ ਕੈਸ਼ ਕਰਾਈ ਜਾਂਦੀ ਸੀ, ਬੇਅੰਤ ਪੈਸਾ ਮਿਲ ਜਾਂਦਾ ਸੀ। ਜਿਵੇਂ ਆਪਾਂ ਚੈੱਕ ਲੈ ਕੇ ਜਾਈਏ, ਚੈੱਕ ਦਾ ਜੇਬ ਵਿੱਚ ਕਿੰਨਾ ਕੁ ਭਾਰ ਲੱਗੇਗਾ, ਪਰ ਜਦੋਂ ਉਸ ਚੈੱਕ ਨੂੰ ਕੈਸ਼ ਕਰਾਇਆ ਜਾਵੇ, ਉਹਦੇ ਤੋਂ ਜਿਹੜਾ ਧਨ ਲਿਖਿਆ ਹੋਇਆ ਮਿਲੇਗਾ, ਉਹ ਫਿਰ ਜੇਬ ਦੇ ਵਿੱਚ ਨਹੀਂ ਆਵੇਗਾ। ਜੈਸੇ ਬਰ ਬਾਂਧੇ ਹੁੰਡੀ ਲਾਗੈ ਨਾ ਭਾਰ, ਕਛੂ ਆਗੈ ਜਾ ਕੇ ਪਾਈਅਤ ਲక్ష్ਮੀ ਅਪਾਰ ਜੀ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਏ ਸੇ ਵਿਵਿਧ ਕਰੈ ਬਿਰਖਾ ਵਿਸਤਾਰ ਜੀ। ਜਿਵੇਂ ਬਰੋਟੇ ਦਾ ਬੀਜ ਬਿਲਕੁਲ ਛੋਟਾ ਜਿਹਾ ਹੁੰਦਾ ਹੈ, ਸਰੋਂ ਦੇ ਨਾਲ ਦਾਣੇ ਨਾਲੋਂ ਵੀ ਬਰੀਕ ਹੁੰਦਾ ਹੈ, ਪਰ ਕਿੱਡਾ ਵੱਡਾ ਉਹਦੇ ਵਿੱਚ ਦਰਖਤ ਛੁਪਿਆ ਹੋਇਆ ਹੈ, ਉਹਨੂੰ ਬੀਜ ਦਿੱਤਾ ਜਾਵੇ, ਕਿੱਡਾ ਵੱਡਾ ਉਹਦੇ ਵਿੱਚੋਂ ਬਰੋਟਾ ਨਿਕਲ ਆਉਂਦਾ ਹੈ। ਫਿਰ ਉਹਨੂੰ ਵੀ ਹਜ਼ਾਰਾਂ ਫਲ ਲੱਗੇ ਹੁੰਦੇ ਨੇ, ਗਿਣਤੀ ਹੀ ਨਹੀਂ ਹੈ। ਇਸੇ ਤਰ੍ਹਾਂ ਗੁਰੂ ਦਾ ਇੱਕ ਇੱਕ ਅੱਖਰ ਮਹਾਨ ਹੈ, ਗੁਰੂ ਦੀ ਬਾਣੀ ਦਾ ਇੱਕ ਇੱਕ ਸ਼ਬਦ ਮਹਾਨ ਹੈ, ਬੇਅੰਤ ਹੈ। ਭਾਈ ਗੁਰਦਾਸ ਜੀ ਨੇ ਇਸ ਬਾਬਤ ਹੋਰ ਵੀ ਲਿਖਿਆ ਹੈ। ਹੁਣ ਇਹ ਮਹਾਨ ਤਾਂ ਹੈ, ਬੇਅੰਤ ਤਾਂ ਹੈ, ਪਰ ਇਹਦੇ ਤੋਂ ਲਾਭ ਕੌਣ ਲਏਗਾ? ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ ਹੰਸ ਮਰ ਜੀਵਾ ਨੇਚੈ ਪ੍ਰਸਾਦ ਪਾਵਈ। ਜੈਸੇ ਪਰਬਤ ਵਿਖੈ ਹੀਰਾ ਮਾਨਕ ਪਾਰਸ ਸਿੱਧ, ਖਨ ਵਾਰਾ ਖਣ ਜਗ ਵਿਖੈ ਪ੍ਰਗਟਾਵਈ। ਜੈਸੇ ਬਨ ਵਿਖੈ ਮਲਿਆਗਰ ਸੋਧਾ ਕਪੂਰ, ਸੋਧ ਕੈ ਸੁਭਾਸੀ ਸੁਭਾਸ ਵੈਸਾਵਈ। ਤੈਸੇ ਗੁਰਬਾਣੀ ਵਿਖੈ ਸਗਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਗੁਰਬਾਣੀ ਦੇ ਵਿੱਚ ਸਾਰਾ ਕੁਝ ਹੈ, ਪਰ ਪ੍ਰਾਪਤ ਉਹਨੂੰ ਹੋਵੇਗਾ ਜਿਹੜਾ ਭਾਵਨਾ ਨਾਲ, ਪ੍ਰੇਮ ਨਾਲ, ਸ਼ਰਧਾ ਨਾਲ ਗੁਰਬਾਣੀ ਨੂੰ ਪੜ੍ਹੇਗਾ, ਖੋਜ ਕਰੇਗਾ। ਜਿਵੇਂ ਸਮੁੰਦਰ ਦੇ ਵਿੱਚ ਬੜੇ ਕੀਮਤੀ ਜਿਹੜੇ ਹਨ ਰਤਨ ਛੁਪੇ ਹੋਏ ਨੇ, ਪਰ ਉਹ ਲੱਖਾਂ ਦੁਨੀਆ ਰੋਜ਼ ਸਮੁੰਦਰ ਦੇ ਕਿਨਾਰੇ ਜਾਂਦੀ ਹੈ, ਉੱਥੇ ਨਹਾ ਨੂਹ ਕੇ ਵਾਪਸ ਮੁੜ ਆਉਂਦੇ ਨੇ ਸਮੁੰਦਰ ਨੂੰ ਵੇਖ ਕੇ। ਜਿਹੜੇ ਸਮੁੰਦਰ ਦੀ ਗਹਿਰਾਈ ਵਿੱਚ ਗੋਤਾਖੋਰ ਜਾਂਦੇ ਨੇ, ਉੱਥੋਂ ਕੀਮਤੀ ਚੀਜ਼ਾਂ ਲੱਭ ਕੇ ਲਿਆਉਂਦੇ ਨੇ। ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ ਹੰਸ ਮਰਜੀਵਾ ਨੇਚੈ ਪ੍ਰਸਾਦ ਪਾਵੀ। ਜਾਂ ਤਾਂ ਹੰਸ ਜਾਂਦਾ ਹੈ ਗਹਿਰਾਈ ਦੇ ਵਿੱਚ, ਜਾਂ ਫਿਰ ਕੋਈ ਮਰਜੀਵੜਾ। ਦੂਸਰਾ ਪ੍ਰਮਾਣ, ਪਹਾੜਾਂ ਦੀ ਸੈਰ ਕਰਨ ਵੀ ਲੋਕ ਬੜੇ ਜਾਂਦੇ ਨੇ। ਜੈਸੇ ਪਰਬਤ ਵਿਖੈ ਹੀਰਾ ਮਾਨਕ ਪਾਰਸ ਸਿੱਧ, ਖਨਵਾਰਾ ਖਣ ਜਗ ਵਿਖੈ ਪ੍ਰਗਟਾਵਈ। ਜਿਵੇਂ ਪਹਾੜਾਂ ਵਿੱਚ ਬੜੇ ਕੀਮਤੀ ਹੀਰੇ ਮਾਨਕ ਪਾਰਸ ਆਦਿਕ ਹਨ, ਪਰ ਜਿਹੜਾ ਖੋਜੀ ਹੈ, ਜਿਹਨੇ ਉਹ ਵਿੱਦਿਆ ਲਈ ਹੈ, ਸਿੱਖਿਆ ਲਈ ਹੈ, ਉਹ ਹੀ ਜਾ ਕੇ ਉੱਥੋਂ ਖੋਜ ਕੇ ਲਿਆਉਂਦਾ ਹੈ। ਵੈਸੇ ਜਾਂਦੀ ਤਾਂ ਬੜੀ ਦੁਨੀਆ ਹੈ, ਪਰ ਖੋਜੀ ਕੋਈ ਵਿਰਲਾ ਹੁੰਦਾ ਹੈ। ਇਸੇ ਤਰ੍ਹਾਂ ਜੰਗਲਾਂ ਵਿੱਚ ਵੀ ਬੜੇ ਲੋਕ ਜਾਂਦੇ ਨੇ, ਪਰ ਜੰਗਲਾਂ ਵਿੱਚ ਕੀਮਤੀ ਜੜੀ ਬੂਟੀਆਂ, ਉਹ ਜਿਹੜਾ ਜੜੀ ਬੂਟੀਆਂ ਦੀ ਜਿਹਨੇ ਜਾਣਕਾਰੀ ਲਈ ਹੈ, ਕਿਸੇ ਉਸਤਾਦ ਕੋਲੋਂ ਸਿੱਖਿਆ ਹੈ, ਉਹੀ ਉਹਦੇ ਵਿੱਚੋਂ ਖੀ ਖੋਜ ਕੇ ਚੰਦਨ ਆਦਿਕ ਅਤੇ ਹੋਰ ਕੀਮਤੀ ਜੜੀ ਬੂਟੀਆਂ ਲੈ ਕੇ ਆਉਂਦਾ ਹੈ ਤੇ ਉਹਦੇ ਤੋਂ ਭਾਰੀ ਲਾਭ ਪ੍ਰਾਪਤ ਕਰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਸਾਰਾ ਕੁਝ ਹੈ, ਪਰ ਜਦੋਂ ਤੱਕ ਆਪਾਂ ਗੁਰੂ ਵਾਲੇ ਬਣ ਕੇ ਸ਼ਬਦ ਦੇ ਅਭਿਆਸੀ ਨਹੀਂ ਹੁੰਦੇ, ਸਿੱਖਿਆ ਲੈ ਕੇ ਨਹੀਂ ਚੱਲਦੇ, ਉਦੋਂ ਤੱਕ ਸਾਨੂੰ ਲਾਭ ਨਹੀਂ ਮਿਲੇਗਾ। ਜਿਵੇਂ ਕੋਈ ਸਮੁੰਦਰ ਦਾ ਕਿਨਾਰਾ ਵੇਖ ਆਵੇ, ਜਿਵੇਂ ਕੋਈ ਪਹਾੜਾਂ ਦੀ ਸੈਰ ਕਰ ਆਵੇ, ਜੰਗਲਾਂ ਵਿੱਚ ਘੁੰਮ ਫਿਰ ਆਵੇ, ਉਹਨੂੰ ਕੋਈ ਬਹੁਤ ਵੱਡਾ ਲਾਭ ਨਹੀਂ ਪ੍ਰਾਪਤ ਹੋਵੇਗਾ। ਪਰ ਜਿਹੜਾ ਖੋਜੀ ਬਣ ਕੇ ਜਾਵੇਗਾ, ਸਿੱਖਿਆ ਲੈ ਕੇ ਜਾਵੇਗਾ, ਕਲਾ ਸਿੱਖ ਕੇ ਜਾਵੇਗਾ, ਉਹ ਬਹੁਤ ਵੱਡਾ ਲਾਭ ਪ੍ਰਾਪਤ ਕਰੇਗਾ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦੀ ਤਾਂ ਬਹੁਤ ਦੁਨੀਆ ਹੈ, ਪਰ ਕੋਈ ਵਿਰਲਾ ਖੋਜੀ ਖੋਜ ਕਰਦਾ ਹੈ ਅਤੇ ਸ਼ਬਦ ਦੀਆਂ ਮਹਾਨ ਦੌਲਤਾਂ ਨੂੰ ਪ੍ਰਾਪਤ ਕਰਦਾ ਹੈ। ਸੋ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਬਾਣੀ ਦੁਆਰਾ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ, ਆਓ ਲਾਭ ਪ੍ਰਾਪਤ ਕਰੀਏ। ਆਪਣੇ ਮਨ ਬਿਰਤੀਆਂ ਨੂੰ ਗੁਰੂ ਸ਼ਬਦ ਨਾਲ ਜੋੜੀਏ, ਤਾਂ ਹੀ ਸਾਨੂੰ ਯਥਾਰਥ ਲਾਭ ਪ੍ਰਾਪਤ ਹੋ ਸਕਦਾ ਹੈ। ਸੋ ਪਿਆਰ ਨਾਲ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।